ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੀਦਕੋਟ PB04 news ਤੇ ਤੁਹਾਡਾ ਸਭ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Deepu Singla. ਤੇ ਗੱਲ ਕਰਾਂਗੇ ਜੀ ਅੱਜ ਦੀ ਵੀਡੀਓ ਦੀ, ਬਹੁਤ ਖਾਸ ਹੋਣ ਵਾਲੀ ਆ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੀ ਵੀਡੀਓ 'ਚ ਤੁਹਾਨੂੰ ਅਸੀਂ ਉਸ ਪਵਿੱਤਰ ਤੇ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ, ਜਿਸ ਕਰਕੇ ਫਰੀਦਕੋਟ ਸ਼ਹਿਰ ਦਾ ਜਿਹੜਾ ਹੈ ਨਾਮ ਪਿਆ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਉਸ ਜਗ੍ਹਾ ਦੇ ਦਰਸ਼ਨ ਕਰੋਗੇ ਜਿੱਥੇ ਜਿਹੜਾ ਫਰੀਦਕੋਟ ਦਾ ਰਾਜਾ ਸੀ ਮੁਕਲਹਰ, ਉਸਨੇ baba farid ji ਦੇ ਜਦੋਂ ਸਿਰ ਤੇ ਟੋਕਰੀ ਰਖਾਈ ਸੀ ਗਾਰੇ ਵਾਲੀ, ਤਾਂ ਉਹ ਟੋਕਰੀ ਉਤਾਰ ਕੇ ਜਿਸ ਜਗ੍ਹਾ 'ਤੇ ਰੱਖੀ ਸੀ, ਅੱਜ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ, ਜਿੱਥੇ ਅੱਜ ਵੀ ਜਿਹੜੀ ਟੋਕਰੀ ਉੱਥੇ ਪਈ ਹੈ ਜੀ। ਠੀਕ ਹੈ ਜੀ। ਤੇ ਜਿਹੜੀ ਉਹਦੀ ਦੇਖ ਰੇਖ ਆ, ਉਸ ਸਥਾਨ ਦੀ ਜੋ ਦੇਖ ਰੇਖ ਆ, ਜੋ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਉੱਥੇ, ਤਾਂ ਜੋ ਉਸ ਦੀ ਦੇਖ ਰੇਖ ਆ ਉਹ ਜੇ ਰਾਜੇ ਦਾ ਪਰਿਵਾਰ ਸੀ ਉਹ ਕਰਦਾ ਸੀ। ਹੁਣ ਜਿਹੜੀ ਇਹ ਜੀ ਇਹ ਟਰਸਟ ਦੇ ਅੰਡਰ ਆ ਗਈ ਹੈ ਤੇ ਇਹ ਟਰਸਟ ਜਿਹੜਾ ਇਸ ਸਥਾਨ ਦੀ ਦੇਖ ਰੇਖ ਕਰਦਾ ਹੈ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਫੋਲੋ ਨਹੀਂ ਕੀਤਾ ਉਹ ਫੋਲੋ ਜ਼ਰੂਰ ਕਰ ਲਓ ਤਾਂ ਜੋ ਨਵੀਆਂ ਅਪਡੇਟਸ ਤੁਹਾਨੂੰ ਮਿਲਦੀਆਂ ਰਹਿਣ। ਧੰਨਵਾਦ। ਤਾਂ ਇਹ ਉਹ ਸਥਾਨ ਹੈ ਜਿੱਥੇ ਬਾਬਾ ਸ਼ੇਖ ਫਰੀਦ ਜੀ ਨੇ ਜਿਹੜੀ ਆਪਣੇ ਸਿਰ ਤੋਂ ਗਾਰੇ ਦੀ ਟੋਕਰੀ ਸੀ ਉਤਾਰ ਕੇ ਇੱਥੇ ਰੱਖੀ ਸੀ ਤੇ ਅੱਜ ਅਸੀਂ ਇੱਥੇ ਦਰਸ਼ਨ ਕਰਨ ਆਏ ਹਾਂ। ਭਾਗਾਂ ਵਾਲੇ ਹਾਂ ਕਿ ਸਾਨੂੰ ਵੀ ਮੌਕਾ ਮਿਲਿਆ ਤੇ ਇੱਥੇ ਦਰਸ਼ਨ ਕਰਨ ਦਾ। ਤੇ ਆਓ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਉਸ ਸਥਾਨ ਤੇ ਜਿੱਥੇ ਜੋ ਬਾਬਾ ਸ਼ੇਖ ਫਰੀਦ ਜੀ ਨੇ ਟੋਕਰੀ ਰੱਖੀ ਸੀ।